ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਵਾਸੀਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰ ਕਰਵਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਹੁਸ਼ਿਆਰਪੁਰ ਤੋਂ ਵੀ ਇਸ ਸਕੀਮ ਦੇ ਤਹਿਤ ਯਾਤਰੀਆਂ ਨਾਲ ਭਰੀ ਫ੍ਰੀ ਬੱਸ ਬ੍ਰਿੰਦਾਵਨ ਦੇ ਦਰਸ਼ਨਾਂ ਲਈ ਰਵਾਨਾ ਹੋਈ। ਇਸ ਯਾਤਰਾ ਨੂੰ ਕੈਬਨਿਟ ਮੰਤਰੀ ਪੰਜਾਬ ਬ੍ਰਹਮ ਸ਼ੰਕਰ ਜਿੰਪਾ ਤੇ ਬੀਤੇ ਦਿਨੀਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਪ ਵਿੱਚ ਸ਼ਾਮਲ ਹੋਏ ਹਲਕਾ ਚੱਬੇਵਾਲ ਦੇ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਇਲਾਵਾ ਮੇਅਰ ਸੁਰਿੰਦਰ ਕੁਮਾਰ ਵੱਲੋਂ ਰਵਾਨਾ ਕੀਤਾ ਗਿਆ। ਇਸ ਮੌਕੇ ਬ੍ਰਹਮ ਸ਼ੰਕਰ ਜਿੰਪਾ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਜਿੱਥੇ ਯਾਤਰਾ ਲਈ ਹਾਰਦਿਕ ਸ਼ੁਭ ਕਾਮਨਾਵਾਂ ਦਿੱਤੀਆਂ, ਉੱਥੇ ਹੀ ਉਹਨਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਸੂਬੇ ਦੇ ਵਾਸੀਆਂ ਲਈ ਸ਼ੁਰੂ ਕੀਤੀ ਇਸ ਸਕੀਮ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਜਿਹੜੀ ਸੰਗਤਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰ ਨਹੀਂ ਕਰ ਸਕਦੀਆਂ, ਉਹਨਾਂ ਸੰਗਤਾਂ ਲਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਕੀਮ ਸ਼ੁਰੂ ਕੀਤੀ ਹੈ ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਆਪ ਪਾਰਟੀ ਦੇ ਵਰਕਰ ਮੌਜੂਦ ਸਨ।
ਦੇਖੋ, ਬਹੁਤ ਹੀ ਖੁਸ਼ੀ ਦਾ ਮੌਕਾ ਪੂਰੇ ਹੁਸ਼ਿਆਰਪੁਰ ਦੇ ਲੋਕਾਂ ਦੇ ਲਈ ਵੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦੋ ਕਿਰਪਾ ਕੀਤੀਆਂ ਸਾਡੇ ਦੇ ਉੱਤੇ। ਇੱਕ ਤਾਂ ਬਾਂਕੇ ਬਿਹਾਰੀ ਲਾਲ ਦੇ ਬ੍ਰਿੰਦਾਵਨ ਦੇ ਲਈ, ਮਥੁਰਾ ਲਈ ਬੱਸ ਗਈ ਹੈ ਇੱਥੋਂ, ਔਰ ਦੂਜੀ ਸਾਨੂੰ ਬਹੁਤ ਹੀ ਹਰਮਨ ਪਿਆਰੇ ਸ਼ਹਿਰ ਦੇ ਦੋ ਵਾਰ ਐਮਐਲਏ ਰਹੇ ਪਹਿਲਾਂ ਚੱਬੇਵਾਲ ਤੋਂ, ਔਰ ਸ਼ਹਿਰ ਦੇ ਹਰਮਨ ਪਿਆਰੇ ਹੈ ਇਹ, ਔਰ ਬਹੁਤ ਬੜਾ ਸਕੈਨ ਸੈਂਟਰ ਹੈ, ਬੜਾ ਸ਼ਹਿਰ ਦੇ ਵਿੱਚ ਲੋਕਾਂ ਨਾਲ ਪਿਆਰ ਹੈ, ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜਿਹੜੇ ਕਿ ਮੌਜੂਦਾ ਐਮਐਲਏ ਵੀ ਹੈ, ਔਰ ਉਹਨਾਂ ਨੂੰ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਵਿੱਚ ਨਾਲ ਲੈ ਕੇ ਸਾਡਾ ਬਹੁਤ ਜ਼ਿਲ੍ਹੇ ਦਾ ਨਾਂ ਰੋਸ਼ਨ ਹੋਇਆ, ਪੂਰੇ ਦੁਆਬੇ ਦਾ ਨਾਂ ਰੋਸ਼ਨ ਹੋਇਆ, ਬਲਕਿ ਪੂਰੇ ਪੰਜ- ਪੰਜਾਬ ਦੇ ਉੱਤੇ ਮੈਂ ਕਹਿੰਦਾ ਆਉਣ ਵਾਲਾ ਟਾਈਮ ਬਹੁਤ ਕਿਰਪਾ ਹੋਈ ਹੈ। ਸੋ ਮੈਂ ਇਹ ਦੋਨੋਂ ਖੁਸ਼ਖਬਰੀਆਂ ਨੂੰ ਇਕੱਠਾ ਕਰਦਾ, ਕਿਉਂਕਿ ਬੜੇ ਚਿਰ ਤੋਂ ਲੋਕਾਂ ਨੂੰ ਉਡੀਕ ਸੀਗੀ ਵੀ ਸਾਡੀ ਇੱਕ ਬੱਸ ਜਿਹੜੀ ਹੁਸ਼ਿਆਰਪੁਰ ਤੋਂ ਡਾਇਰੈਕਟ ਮਥੁਰਾ ਔਰ ਬ੍ਰਿੰਦਾਵਨ ਜਾਵੇ, ਔਰ ਬਹੁਤ ਸਮੇਂ ਤੋਂ ਡਿਮਾਂਡ ਸੀ। ਮੁੱਖ ਮੰਤਰੀ ਜੀ ਨੇ ਇਹ ਵੀ ਸਾਡੀ ਸੁਣਵਾਈ ਕੀਤੀ, ਇਹ ਪੂਰੀ ਕੀਤੀ ਆ। ਔਰ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਲਗਾਤਾਰ ਖਾਟੂ ਸ਼ਾਮ ਜੀ ਲਈ, ਅੰਮ੍ਰਿਤਸਰ ਸਾਹਿਬ ਦੇ ਲਈ, ਤਲਵੰਡੀ ਸਾਬੋ ਲਈ, ਉਸ ਤੋਂ ਬਾਅਦ ਮਾ- ਮਾਤਾ ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਅਨੰਦਪੁਰ ਸਾਹਿਬ ਦੇ ਲਈ ਲਗਾਤਾਰ ਬੱਸਾਂ ਜਾ ਰਹੀਆਂ, ਔਰ ਹੁਣ ਉਹਨਾਂ ਨੂੰ- ਉਹਨਾਂ ਨੂੰ ਵੀ ਜਾ ਕੇ ਲੋਕ ਵੇਟ ਕਰ ਰਹੇ ਆ, ਰਵਾਨਾ ਕਰਾਂਗੇ। ਮੇਰੇ ਨਾਲ ਡਾਕਟਰ ਰਜ- ਅਹ ਚੱਬੇਵਾਲ ਸਾਹਿਬ ਦਾ, ਰਾਜਕੁਮਾਰ ਜੀ ਦਾ ਬਹੁਤ ਬਹੁਤ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਇਸ ਲਈ ਸਵਾਗਤ ਕਰ ਰਹੀ ਹੈ। ਸ਼ਹਿਰ ਦੇ mayor Sahib, deputy mayor, senior deputy mayor, councillor ਸਾਹਿਬਾਨ, ਪਾਰਟੀ ਦੇ ਪੂਰੇ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਭੈਣ ਮਹਿਲਾ ਕਾਂਗਰਸੀ ਪ- ਮ- ਮਨਜੋਤ ਕੌਰ ਜੀ, ਜ਼ਿਲ੍ਹੇ ਦੇ ਪ੍ਰਧਾਨ, ਸਾਰੇ ਜਿਹੜੇ ਆ ਰਾਜਕੁਮਾਰ ਜੀ ਦਾ ਸਵਾਗਤ ਕਰਨ ਲਈ ਔਰ ਬੱਸ ਨੂੰ ਰਵਾਨਾ ਕਰ ਲਿਆ, ਸਾਰੇ ਇਕੱਠੇ ਹੋਏ ਆ ਤੇ ਸਾਡੇ ਲਈ ਤਾਂ ਅੱਜ ਡਬਲ ਖੁਸ਼ੀ ਹੈ, ਮੈਂ ਕਹਿ ਸਕਦਾ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਪਾ ਜੀ ਦਾ ਧੰਨਵਾਦ ਕਰਦਾ ਕਿ ਅੱਜ ਜਿਹੜੀ ਮੇਰੀ ਸ਼ੁਰੂਆਤ ਕਰਵਾਈ ਹੈ, ਉਹ ਬਹੁਤ ਹੀ ਇੱਕ ਅੱਛੀ ਸ਼ੁਰੂਆਤ ਹੈ। ਬ੍ਰਿੰਦਾਵਨ ਧਾਮ ਦੇ ਲਈ ਜਦੋਂ ਸਾਡੀ ਬੱਸ ਜਿਹੜੀ ਉਹ ਰਵਾਨਾ ਹੋ ਰਹੀ ਹੈ, ਸ਼ਰਧਾਲੂ ਰਵਾਨਾ ਹੋ ਰਹੇ ਹੈ,
ਬੋਲ ਬਾਂਕੇ ਬਿਹਾਰੀ ਲਾਲ ਕੀ।
ਉਹ ਮੈਂ ਸਮਝਦਾ ਕਿ ਸਾਡੇ ਮੰਤਰੀ ਸਾਹਿਬ ਦੀ ਸੋਚ ਬਹੁਤ ਵੱਡੀ ਸੋਚ ਹੈ। ਔਰ ਦੂਸਰਾ, ਮੈਂ ਪਾਰਟੀ ਸ਼ਾਮਲ ਹੋਇਆ ਤੇ ਮੈਂ ਜਿਸ ਪਿਆਰ ਦੇ ਨਾਲ ਤੁਸੀਂ ਸਾਰਿਆਂ ਨੇ ਮੈਨੂੰ ਸਵੀਕਾਰ ਕੀਤਾ, ਮੈਂ ਉਸ ਦੇ ਲਈ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਜਿਹੜਾ ਸੁਪਨਾ ਹੈ, ਕਿਉਂਕਿ ਮੈਂ ਮਾਨ ਸਾਹਿਬ ਦੀਆਂ ਪਾਲਿਸੀਜ਼ ਤੋਂ, ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਦੇ ਵਿੱਚ ਆਇਆ, ਕਿਉਂਕਿ ਸਾਡਾ ਮਕਸਦ ਹੈ ਲੋਕਾਂ ਦੀ ਭਲਾਈ, ਗਰੀਬਾਂ ਦੀ ਭਲਾਈ, ਪੰਜਾਬ ਦੀ ਭਲਾਈ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਮਿਸ਼ਨ ਜਿਹੜਾ ਹੈ, ਤੁਸੀਂ ਸਾਰੇ ਸਾਥੀ ਜਿੰਨੇ ਵੀ ਸਾਡੇ ਮੌਜੂਦ ਆ, ਸਾਡਾ ਮਿਸ਼ਨ ਪੰਜਾਬ ਦੇ ਵਿੱਚ ਰਾਮ ਰਾਜ ਸਥਾਪਿਤ ਕਰਨਾ ਸਾਡਾ ਮਿਸ਼ਨ।